ਬੀਤੇ ਦਿਨੀ ਮਾਲੇਰਕੋਟਲਾ ਵਿਖੇ ਝੁੱਗੀਆਂ ਝੌਂਪੜੀਆਂ ਨੂੰ ਪ੍ਰਸ਼ਾਸਨ ਵੱਲੋਂ ਤੋੜਨ ਦਾ ਹੁਕਮ ਦੇ ਕੇ ਝੁੱਗੀਆਂ ਝੌਂਪੜੀਆਂ ਦੀ ਤੋੜ-ਫੋੜ ਕੀਤੀ ਗਈ। ਇਸ ਮੌਕੇ ਪਲਾਨਿੰਗ ਬੋਰਡ ਦੇ ਚੇਅਰਮੈਨ ਸਾਕਿਬ ਅਲੀ ਰਾਜਾ ਅਤੇ ਹੋਰ ਸਮਾਜ ਸੇਵੀ ਸੰਸਥਾ ਵੱਲੋਂ ਮੌਕੇ ਪਰ ਪਹੁੰਚ ਕੇ ਪ੍ਰਸ਼ਾਸਨ ਦਾ ਸਾਹਮਣਾ ਕਰਦੇ ਹੋਏ ਉਹਨਾਂ ਨੂੰ ਝੁੱਗੀਆਂ ਝੌਂਪੜੀਆਂ ਨੂੰ ਤੋੜਨ ਤੋਂ ਰੋਕਿਆ ਗਿਆ। ਅੱਜ ਸਾਕਿਬ ਅਲੀ ਰਾਜਾ ਵੱਲੋਂ ਝੁੱਗੀਆਂ ਝੌਂਪੜੀਆਂ ਨੂੰ ਫਿਰ ਤੋਂ ਬਾਂਸ ਤੇ ਤਰਪਾਲਾਂ ਦੇ ਕੇ ਬਣਵਾਇਆ ਜਾ ਰਿਹਾ ਹੈ। ਆਓ ਜਾਣਦੇ ਹਾਂ ਕਿਸ ਨੇ ਇਹਨਾਂ ਨੂੰ ਕਿੰਨੀ ਮਦਦ ਕੀਤੀ, ਇਹਨਾਂ ਦੀ ਜ਼ਬਾਨੀ। ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਅਤੇ ਕਮੈਂਟ ਕਰੋ ਤਾਂ ਕਿ ਤੁਹਾਡੇ ਤੱਕ ਨਵੀਆਂ-ਨਵੀਆਂ ਖਬਰਾਂ ਪਹੁੰਚਾਈਆਂ ਜਾ ਸਕਣ। Reporting Dildar Hussain, D G news, Malerkotla.
ਇਹ ਜੀ ਪਰਸੋਂ ਥੋੜੀ ਜਿਹੀ ਜਗ੍ਹਾ ਜਿਹੜੀ ਨਾ ਸਰਕਾਰ ਨੂੰ ਗ੍ਰਿਡ ਵਾਸਤੇ ਚਾਹੀਦੀ ਸੀ, ਨਵਾਂ ਇੱਥੇ ਗ੍ਰਿਡ ਬਣਨਾ, ਤੇ ਉਹਦੇ ਵਾਸਤੇ ਕੁਛ ਝੁੱਗੀਆਂ ਜਿਹੜੀਆਂ ਉਸ ਉਹਦੇ ਵਿੱਚ ਆ ਗਈਆਂ ਤੇ ਪ੍ਰਸ਼ਾਸਨ ਨੂੰ ਉਹ ਜਗ੍ਹਾ ਚਾਹੀਦੀ ਸੀ। ਇਸ ਕਰਕੇ ਇਹਨਾਂ ਨੂੰ ਜਿਹੜੇ ਇਹਨਾਂ ਦਾ ਘਰਾਂ ਦਾ ਨੁਕਸਾਨ ਹੋਣ ਵਾਲਾ ਸੀ, ਉਹ ਇਹਦੇ- ਇਸ ਤੋਂ ਪਹਿਲਾਂ ਇਹਨਾਂ ਨੂੰ ਉਹਦੇ ਜਗ੍ਹਾ ਦੇ ਕੇ ਔਰ ਇਹ ਬਾਂਸ ਦੇ ਤੇ ਔਰ ਤਰਪਾਲ ਆ ਰਹੀ ਆ, ਇਹ ਸਾਰਾ ਸਮਾਨ ਉਹਨਾਂ ਨੂੰ ਮਤਲਬ ਮੁੜ ਬਸੇਰਾ ਕਰਕੇ ਫੇਰ ਉਹ ਜਗ੍ਹਾ ਲਈ ਜਾਊਗੀ, ਅਜੇ ਉਹ ਲਈ ਨਹੀਂ ਹੈ। ਨਹੀਂ ਨਹੀਂ, ਜਿਹੜੀ ਹੁਣ ਜਗ੍ਹਾ ਦੇਤੀ, ਉਹ ਇਹ ਤੇ ਇੱਥੇ ਅਠਾਰਾਂ ਅਠਾਰਾਂ ਵੀਹ ਵੀਹ ਸਾਲ ਤੋਂ ਰਹਿ ਰਹੇ ਆ। ਅੱਜ ਇਹ ਜਗ੍ਹਾ ਦੀ ਲੋੜ ਸੀ, ਇਹਨਾਂ ਦੀ ਸਹਿਮਤੀ ਦੇ ਨਾਲ ਹੁਣ ਇਹ ਚੇਂਜ ਕੀਤੀ ਆ ਔਰ ਉਹ ਜਗ੍ਹਾ ਦੇ ਹੁਣ ਉਹ ਦੇ ਕੇ ਸਾਕਿਬ ਅਲੀ ਰਾਜਾ ਚੇਅਰਮੈਨ ਸਾਹਿਬ ਦੇ ਯਤਨਾਂ ਦੇ ਸਦਕਾ ਹੁਣ ਇਹਨਾਂ ਨੂੰ ਸਮਾਨ ਵੀ ਮਿਲ ਰਿਹਾ, ਤਰਪਾਲ ਮਿਲੂਗੀ, ਬਾਂਸ ਦੇ ਰਹੇ ਆ, ਹੋਰ ਵੀ ਰਾਸ਼ਨ ਰੋਟੀ ਦਾ ਇੰਤਜ਼ਾਮ ਕਰ ਰਹੇ ਆ ਇਹਨਾਂ ਦਾ, ਜਿਹੜਾ ਕਿ ਰੋਟੀ ਨਹੀਂ ਪੱਕੀ ਕਈਆਂ ਨੇ ਦੋ ਦੋ ਦਿਨ ਤੋਂ। ਇਹ ਜੀ ਅਜੇ ਛਿਆਹਠ ਘਰਾਂ ਨੂੰ ਦੇ ਰਹੇ ਆ, ਛਿਆਹਠ ਘਰ, ਇਹ ਛਿਆਹਠ ਝੁੱਗੀਆਂ ਚੇਂਜ ਕਰ ਰਹੇ ਆ।
ਦੇ ਨਾਮ ਤੇ ਜੋ ਆਪਣਾ ਸਭ ਦਾ ਪਾਲਣਹਾਰ ਹੈ, ਉਹਨੇ ਦੇਖਿਆ ਹੋਊਗਾ ਪਿਛਲੇ ਦਿਨ ਕੁਝ ਅਫਸਰਾਂ ਦੀ ਨਲਾਇਕੀ ਕਰਕੇ, ਜਿਨ੍ਹਾਂ ਨੂੰ ਗਰਾਊਂਡ ਰਿਪੋਰਟ ਦਾ ਪਤਾ ਨਹੀਂ ਥਾ, ਉਹਨਾਂ ਨੇ ਸੀਨੀਅਰ ਅਫਸਰਾਂ ਨੂੰ ਔਰ ਸਰਕਾਰ ਨੂੰ ਚੰਗੀ ਰਿਪੋਰਟ ਨਹੀਂ ਦਿੱਤੀ, ਜਿਹਦੇ ਕਰਕੇ ਕੁਝ ਝੁੱਗੀਆਂ, ਗਰੀਬਾਂ ਦੀਆਂ ਝੁੱਗੀਆਂ ਡਿਸਮੈਂਟਲ ਹੋਈਆਂ, ਨੁਕਸਾਨ ਪਹੁੰਚਿਆ। ਜਦ ਮੈਂਨੇ ਉਹ ਵੀਡੀਓ ਦੇਖੀ ਤਾਂ ਰੱਬ ਦਾ ਕਰਮ ਹੈ, ਰੱਬ ਨੇ ਮੈਨੂੰ ਹਿੰਮਤ ਦਿੱਤੀ, ਮੈਂ ਭੱਜ ਕੇ ਆਇਆ ਔਰ ਰੱਬ ਨੇ ਮੇਰੇ ਤੋਂ ਕੰਮ ਲੈਣਾ ਥਾ ਤਾਂ ਮੈਂਨੇ ਆ ਕੇ ਜੇਸੀਬੀ ਰੋਕੀ ਔਰ ਆਪਣੀ ਪਾਰਟੀ ਕੋਲ ਗਰਾਊਂਡ ਲੈਵਲ ਦੀ ਰਿਪੋਰਟ ਪਹੁੰਚਾਈ। ਮੈਂ ਸ਼ੁਕਰਗੁਜ਼ਾਰ ਹਾਂ ਰੱਬ ਦਾ ਔਰ ਮੇਰੀ ਪਾਰਟੀ ਦਾ, ਅਰਵਿੰਦ ਕੇਜਰੀਵਾਲ ਸਾਹਿਬ ਦਾ, ਭਗਵੰਤ ਸਿੰਘ ਮਾਨ ਸਾਹਿਬ ਦਾ, ਜਿਨ੍ਹਾਂ ਨੇ ਮੇਰੀ ਆਵਾਜ਼ ਤੁਰੰਤ ਸੁਣਦੇ ਹੋਏ ਕਾਰਵਾਈ ਰੋਕੀ। ਜਿਹੜੀਆਂ ਝੁੱਗੀਆਂ ਨੁਕਸਾਨ ਹੋਈਆਂ ਜਾਂ ਘਰ ਟੁੱਟ ਗਏ, ਉਹਨਾਂ ਨੂੰ ਅਲਹਮਦੁਲਿਲਾ ਮੈਂ ਲੋਕਾਂ ਨੂੰ ਉਸੇ ਦਿਨ ਵਾਅਦਾ ਕਰਿਆ ਦਾ ਵੀ ਤੁਹਾਨੂੰ ਇੱਥੇ ਹੀ ਵਸਾਵਾਂਗੇ, ਇੱਥੇ ਹੀ ਤੁਹਾਨੂੰ ਵਸਾਵਾਂਗੇ। ਅਲਹਮਦੁਲਿਲਾ ਉਹਦੇ ਲਈ ਇੱਕ ਲੱਖ ਨੌ ਹਜ਼ਾਰ ਦੇ ਬਾਂਸ ਆਏ ਨੇ ਔਰ ਸਭ ਨੂੰ ਜਿਹੜੀ ਵਧੀਆ ਸ਼ੈਲਰਾਂ ਦੀ ਤਰਪਾਲ ਹੈ, ਸਾਰੇ ਮਕਾਨਾਂ ਨੂੰ ਜਿਹੜੇ ਟੁੱਟੇ ਉਹਨਾਂ ਸਭ ਨੂੰ ਸੱਠ ਸੱਤਰ ਹਜ਼ਾਰ ਦੀ ਤਰਪਾਲ ਹੈ, ਜਿਹਦੇ ਵਿੱਚ ਮੇਰੇ ਦੋਸਤਾਂ ਨੇ ਸਹਿਯੋਗ ਕੀਤਾ ਮੇਰੇ ਨਾਲ, ਉਹ ਸਾਰਿਆਂ ਨੂੰ ਮਿਲ ਗਈ। ਮੈਂ ਧੰਨਵਾਦੀ ਹਾਂ। ਤਰਪਾਲ ਵਾਲੇ ਸੌਰੀ ਆ ਰਹੀ ਹੈ, ਬਾਂਸ ਮਿਲ ਗਏ, ਤੁਹਾਡੇ ਸਾਹਮਣੇ ਟਰੱਕ ਆਇਆ ਜਾ ਰਿਹਾ। ਮੈਂ ਧੰਨਵਾਦੀ ਹਾਂ ਆਮ ਆਦਮੀ ਪਾਰਟੀ ਸਰਕਾਰ ਦਾ, ਕੇਜਰੀਵਾਲ ਸਾਹਿਬ ਦਾ ਔਰ ਸੀਐਮ ਭਗਵੰਤ ਸਿੰਘ ਮਾਨ ਸਾਹਿਬ ਦਾ ਔਰ ਮੇਰੇ ਦੋਸਤ ਔਰ ਮੇਰੇ ਪਾਰਟੀ ਦੇ ਜਿਹੜੇ ਹੋਰ ਸੀਨੀਅਰ ਬੰਦੇ ਨੇ, ਸਭ ਦਾ, ਵਰਕਰਾਂ ਦਾ, ਜਿਨ੍ਹਾਂ ਨੇ ਮੇਰੀ ਗਰਾਊਂਡ ਲੈਵਲ ਦੀ ਰਿਪੋਰਟ ਪਰ ਤੁਰੰਤ ਕਾਰਵਾਈ ਕਰਾਉਂਦੇ ਹੋਏ ਪਹਿਲਾਂ ਤਾਂ ਜੀਸੀਬੀ ਰੋਕੀ, ਫਿਰ ਪ੍ਰਸ਼ਾਸਨ ਨੂੰ ਜਿਨ੍ਹਾਂ ਨੇ ਗਲਤ ਕੰਮ ਕਰਿਆ ਥਾ ਉਹਨਾਂ ਨੂੰ ਵੀ ਝਾੜ ਪਈ ਤੇ ਔਰ ਨਾਲ ਦੀ ਨਾਲ ਮੁੜ ਬਸ ਮੁੜ ਵਸੇਬੇ ਲਈ ਇੱਥੇ ਅਸੀਂ ਤੁਹਾਡੇ ਸਾਹਮਣੇ ਮੇਰੇ ਵਰਕਰ ਸੁਬਾਹ ਦੇ ਇੱਥੇ ਹੀ ਹੈ, ਬਾਂਸ ਜਾ ਰਹੇ ਨੇ, ਲਿਸਟ ਬਣਾ ਲਈ ਦੀ ਅਸੀਂ, ਲਿਸਟ ਮੁਤਾਬਕ ਬਾਂਸ ਵੀ ਦਿੱਤੇ ਨੇ ਔਰ ਤਰਪਾਲਾਂ। ਔਰ ਮੇਰੇ ਪਲੈਨਿੰਗ ਕਮਿਸ਼ਨ ਦੀ ਤਰਫ ਤੋਂ ਮੈਂ ਪੰਜ ਲੱਖ ਰੁਪਈਆ, ਜਿਹਦੇ ਵਿੱਚ ਇਹਨਾਂ ਦੇ ਹਾਲੇ ਪੰਜਾਹ ਸਾਲ 'ਚ ਇੱਥੇ ਬਾਥਰੂਮ ਨਹੀਂ ਬਣਾਏ ਕਿਸੇ ਨੇ। ਸਿਆਸੀ ਗੱਲ ਮੈਂ ਇੱਥੇ ਕੋਈ ਅੱਜ ਕਰਨ ਨਹੀਂ ਆਇਆ, ਨਾ ਮੈंने ਦੋ ਦਿਨ ਪਹਿਲਾਂ ਵੀ ਕੀਤੀ ਹੈ। ਮੇਰੀ ਤਰਫ ਤੋਂ ਪੰਜ ਲੱਖ ਪਲੈਨਿੰਗ ਬੋਰਡ ਦੀ ਤਰਫ ਤੋਂ ਇੱਥੇ ਬਾਥਰੂਮ ਲੇਡੀਜ਼ ਲਈ ਅਲੱਗ, ਜੈਂਟਸ ਲਈ ਅਲੱਗ, ਔਰ ਜਗ੍ਹਾ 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 ਇੰਨੀ ਦੇਰ ਤੋਂ ਵਿਚਾਰੇ ਬਗੈਰ ਪੱਖੇ ਤੋਂ ਬਹਿ ਰਹੇ ਹੈ। ਅਸੀਂ ਜਾਂ ਹੋਰ ਅਫਸਰ, ਮਾਫੀ ਚਾਹੁੰਦਾ, ਜਿਨ੍ਹਾਂ ਨੇ ਐਜੀ ਪੁੱਠੀ ਕਾਰਵਾਈ ਕਰਾਈ, ਉਹ ਏਸੀਆਂ 'ਚ ਸੌਂਦੇ ਨੇ, ਇਹਨਾਂ ਕੋਲ ਪੱਖੇ ਵੀ ਨਹੀਂ, ਤਾਂ ਨਾਲ ਦੀ ਨਾਲ ਇਹਨਾਂ ਦੇ ਪੱਖੇ ਵੀ ਲੱਗਣਗੇ, ਲਾਈਟਸ ਵੀ ਲੱਗਣਗੀਆਂ, ਜਿਹਦੇ ਲਈ ਮੈंने ਪੰਜ ਲੱਖ ਰੁਪਈਆ ਵੀ ਤੁਰੰਤ ਦੇ ਦਿੱਤਾ। ਧੰਨਵਾਦੀ ਹਾਂ ਮੈਂ ਆਮ ਆਦਮੀ ਪਾਰਟੀ ਸਰਕਾਰ ਦਾ, ਜਿਨ੍ਹਾਂ ਨੇ ਮੇਰੀ ਛੋਟੀ ਜਿਹੀ ਆਵਾਜ਼ ਤੇ ਮੇਰਾ ਐਡਾ ਬੜਾ ਸਾਥ ਦਿੱਤਾ, ਔਰ ਮੇਰੇ ਪਾਰਟੀ ਦੇ ਸੀਨੀਅਰ ਵਰਕਰ ਔਰ ਛੋਟੇ ਤੋਂ ਛੋਟਾ ਵਰਕਰ ਸਭ ਦਾ ਬਹੁਤ ਬਹੁਤ ਧੰਨਵਾਦ, ਔਰ ਮੇਰੇ ਸ਼ਹਿਰ ਨਿਵਾਸੀਆਂ ਦਾ ਧੰਨਵਾਦ, ਜਿਨ੍ਹਾਂ ਨੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਮੇਰੇ ਲਈ ਅੱਛੇ ਕਮੈਂਟ ਲਿਖੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਅਸਲਾਮ ਅਲੈਕੁਮ।
ਮੈਂ ਜੋਰਾ ਸਿੰਘ ਚੀਮਾ, ਪ੍ਰਧਾਨ ਬਹੁਜਨ ਸਮਾਜ ਟ੍ਰੇਡ ਪੰਜਾਬ ਜੀ। ਦੇਖੋ, ਗੱਲ ਇੰਨੀ ਹੈ ਵੀ ਜਦੋਂ ਇਹ ਝੁੱਗੀਆਂ ਚੁਕਾਉਣ ਦਾ ਇਹਨਾਂ ਨੂੰ ਆਰਡਰ ਆਇਆ ਸੀਗਾ, ਮੈਂ ਸਭ ਤੋਂ ਪਹਿਲਾਂ ਇੱਥੇ ਆ ਕੇ ਡੀਸੀ ਸਾਹਿਬ ਨੂੰ ਮਿਲਿਆ ਸੀਗਾ ਤੇ ਇਹ ਝੁੱਗੀਆਂ ਨੂੰ ਨਾਲ ਜਾ ਕੇ ਵੀ ਜੇ ਤੁਸੀਂ ਇਹਨਾਂ ਨੂੰ ਉਠਾਉਣਾ ਹੈ ਤਾਂ ਇੱਥੇ ਤੁਸੀਂ ਇਹ ਜਿਹੜਾ ਹੈ, ਅ, ਪਹਿਲਾਂ ਇਹਨਾਂ ਦਾ ਰਹਿਣ ਬਸੇਰਾ ਕਰੋ। ਤੇ ਉਹ ਕਹਿੰਦਾ ਵੀ ਮੈਂ ਸਰਕਾਰੀ ਜਗ੍ਹਾ ਤੇ ਬਿਠਾ ਨਹੀਂ ਸਕਦਾ। ਮੈਂ ਕਿਹਾ ਜੀ, ਜਦੋਂ ਤੁਸੀਂ ਇਹਨਾਂ ਦੇ ਵੋਟਾਂ ਬੜੀਆਂ ਨੇ, ਸਰਕਾਰ ਨੇ ਬਣਾਈਆਂ, ਤੁਸੀਂ ਸਰਕਾਰ ਦੇ ਨੁਮਾਇੰਦੇ ਹੋ ਤੇ ਉਦੋਂ ਇਹਨਾਂ ਦਾ ਹਰ ਚੀਜ਼ ਬਣੀ ਹੈ। ਤੇ ਦੂਸਰਾ ਮਹਾ ਜਿਹੜੀ ਇਹ ਜਗ੍ਹਾ ਹੈ, ਇਹ ਨੋਟਿਸ ਉਹ ਦੇ ਨਹੀਂ ਸਕਦਾ ਸੀਗਾ ਜਿਹੜਾ ਅ, ਜ਼ਿਲ੍ਹਾ ਉਦਯੋਗ ਵਾਲਾ। ਇਹ ਜਗ੍ਹਾ ਹੈਗੀ ਵਾਟਰ ਸਪਲਾਈ ਦੀ। ਉਹਦੇ ਵਿੱਚ ਆ ਕੇ ਅਸੀਂ ਇੱਥੇ ਹੁਣ ਵੀ ਉਹ ਮੌਜੂਦ ਹੈ ਇਹਨਾਂ ਦੇ ਕੰਮ, ਜਿਹੜੀ ਉਹਨਾਂ ਦੇ ਨਿਸ਼ਾਨੀਆਂ ਨੇ। ਤੇ ਉਹਨਾਂ ਨੇ ਜਦੋਂ ਇਹ ਇੱਥੇ ਢਾਉਣ ਲੱਗੇ, ਆ ਕੇ ਜ਼ਬਰਦਸਤੀ ਕਰਨ ਲੱਗੇ, ਮੈਂ ਸਭ ਤੋਂ ਪਹਿਲਾਂ ਆਇਆ ਤੇ ਮੈਨੂੰ ਇਹਨਾਂ ਨੇ ਉਸੇ ਟਾਈਮ ਅਰੈਸਟ ਕਰ ਲਿਆ, ਮੈਨੂੰ ਸੀ ਸਟਾਫ ਲੈ ਗਏ। ਤੇ ਉਸ ਤੋਂ ਬਾਅਦ ਰਾਜਾ ਜੀ ਆਏ। ਰਾਜਾ ਜੀ ਨੇ ਫਿਰ ਇਹ ਬ- ਮਸ਼ੀਨ ਤੇ ਰੋਕੀ ਤੇ ਉਦੋਂ ਮੈਨੂੰ ਵੀ ਛਡਾਉਣ ਦਾ ਇਹਨਾਂ ਨੇ ਉਹ ਕੀਤਾ। ਫਿਰ ਰਾਜਾ ਜੀ ਔਰ ਅਸੀਂ ਮਿਲ ਕੇ ਇੱਥੇ ਇਕੱਠਿਆਂ ਨਾਲ ਇਕੱਠੇ ਹੋ ਕੇ ਜਦੋਂ ਰਾਜਾ ਜੀ ਨੇ ਫਿਰ ਕੀ ਕੀਤਾ ਵੀ ਜਿਹੜੇ ਇਹ ਆਹ ਰਹਿਣ ਬਸੇਰਾ ਬਣ ਰਿਹਾ ਹੈ, ਤੇ ਉਹਦੇ ਵਾਸਤੇ ਉਹਨੇ ਆਪਣੇ ਕੋਲੋਂ ਲੱਖ ਰੁਪਈਆ ਦਿੱਤਾ ਤੇ ਜਿਹਦੇ ਨਾਲ ਬਾਂਸ ਬੂਸ ਆਇਆ। ਤੇ ਉਹਦੇ ਵਿੱਚ ਜਿਹੜੀ ਹੁਣ ਅਸੀਂ ਇਹ ਗੱਲ ਕੀਤੀ ਸੀ, ਰਾਜਾ ਜੀ ਨੂੰ ਵੀ ਕਿਹਾ ਤੇ ਅਸੀਂ ਪ੍ਰਸ਼ਾਸਨ ਨੂੰ ਵੀ ਕਹਿ ਰਹੇ ਹਾਂ ਔਰ ਇਹਦੀ ਉਹ ਵੀ ਕਢਵਾ ਰਹੇ ਹਾਂ ਅਸੀਂ ਇਹਦੀ ਫਰਦ, ਕਿਉਂਕਿ ਜਿਨ੍ਹਾਂ ਨੇ ਇਹ ਗ- ਗਲਤ ਤਰੀਕੇ ਨਾਲ ਇਹਨੂੰ ਉਠਾਇਆ, ਉਹ ਫਰਦ ਕਰਕੇ ਪਹਿਲਾਂ ਪ੍ਰੂਫ ਲੈ ਕੇ ਅਸੀਂ ਉਹ ਤੇ ਕਾਰਵਾਈ ਕਰਾਂਗੇ। ਦੇਖੋ, ਜੋ ਵੀ ਕੰਮ ਆ ਉਹ ਤਾਂ ਪੰਜਾਬ ਗਵਰਨਮੈਂਟ ਦਾ ਹੀ ਚੱਲਦਾ ਹੁੰਦਾ ਹੈ, ਅਫਸਰ ਤਾਂ ਉਸ ਨੂੰ ਲਾਗੂ ਕਰਦੇ ਆ। ਇੱਥੋਂ ਗੱਲ ਇੱਕ ਵੱਡੀ ਹੋਰ ਗੱਲ ਹੈ, ਇਹ ਝੁੱਗੀ ਵਾਲਿਆਂ ਨੇ ਜਿਹਦਾ ਸਹਾਰਾ ਲੱਭਿਆ, ਉਹਨੇ ਕੋਰਟ ਕੇਸ ਕਰਵਾਇਆ, ਇਹਨਾਂ ਤੋਂ ਪੈਸੇ ਵੀ ਲੈ ਲਏ ਜ਼ਿਆਦੇ। ਅੱਗੇ ਪਹੁੰਚੇ ਦੀ ਕੋਰਟ ਜਿਹੜਾ ਕੇਸ ਕਰਾਉਣਾ ਸੀਗਾ, ਉਹ ਵਕੀਲ ਵੀ ਉਹਨਾਂ ਨਾਲ, ਉਹ ਵ- ਵਕੀਲ ਨਾਲ ਜਿਵੇਂ ਕਹਿਤਾ ਉਹਨਾਂ ਨੇ ਉਵੇਂ ਕਰਨਾ ਹੈ। ਇਹਨਾਂ ਨੇ ਕੇਸ ਤਾਂ ਲਾਉਣਾ ਸੀਗਾ ਵੀ ਜੇ ਸਾਨੂੰ ਇੱਥੋਂ ਉਠਾਉਣਾ ਹੈ ਤਾਂ ਸਾਡੀ ਜਗ੍ਹਾ ਦਿੱਤੀ ਜਾਵੇ। ਉਹਨੇ ਕਿਤੇ ਹੋਰ ਵੀ ਸਾਨੂੰ ਇਹ ਜਗ੍ਹਾ ਸਾਡੀ ਮਾਲਕੀ ਕੀਤੀ ਜਾਵੇ। ਉਹ ਗਲਤ ਕੇਸ ਲਵਾ ਗਿਆ ਬੰਦਾ। ਉਹੀ ਬੰਦਾ ਆਪਦੀ ਗਲਤੀ ਛੁਪਾਉਣ ਦਾ ਮਾਰਾ ਇੱਥੇ ਜਦੋਂ ਮੈਨੂੰ ਅਰੈਸਟ ਕੀਤਾ ਹੈ ਤੇ ਉਹਨੇ ਝੂਠਾ ਬਲੇਮ ਕੀਤਾ ਵੀ ਮੈਂ ਹੀਰੋ, ਆਪ ਹੀਰੋ ਬਣਨ ਨੂੰ, ਕਿ ਵੀ ਜੋਰਾ ਸਿੰਘ ਚੀਮਾ ਝੁੱਗੀ ਵਾਲਿਆਂ ਤੋਂ ਦੋ ਦੋ ਸੌ ਰੁਪਏ ਲੈ ਗਿਆ। ਆਹ ਝੁੱਗੀ ਵਾਲੇ ਖੜੇ ਨੇ, ਮੈਂ ਰਾਜਾ ਜੀ ਦੇ ਸਾਹਮਣੇ ਵੀ ਕਿਹਾ ਸੀ, ਇਹ ਬੰਦੇ ਆ ਗਏ, ਮੇਰੇ ਨੂੰ ਇੱਕ ਰੁਪਈਆ ਵੀ ਸਾਬਤ ਕਰ ਦੇਣਾ। ਉਹਨੇ ਕਿਹਾ ਸੀ ਵੀ ਦੋ ਦੋ ਸੌ ਝੁੱਗੀ ਤੋਂ ਲੈ ਗਿਆ। ਇਹਨਾਂ ਤੋਂ ਤੁਸੀਂ ਵੀ ਪੁੱਛੋ। ਤੇ ਉਹ ਬੰਦੇ ਦੇ ਉੱਤੇ ਮੈਂ ਡੀਸੀ ਸਾਹਿਬ ਨੂੰ ਕੰਪਲੇਂਟ ਕਰ ਰਿਹਾ ਬਾਈ ਨੇਮ, ਕਿਉਂ ਉਹ ਬੰਦੇ ਦੀ ਮੇਰੇ ਕੋਲ ਰਿਕਾਰਡਿੰਗ ਆ ਗਈ ਆ ਬਈ ਇਹ ਬੰਦੇ ਨੂੰ ਪੁੱਛੋ ਜੀ ਕਿਹੜੇ ਝੁੱਗੀ ਵਾਲੇ ਨੇ ਇਹਨੂੰ ਕਿਹਾ, ਕਿਹੜੇ ਮੈਨੂੰ ਪੈਸੇ ਦਿੱਤੇ ਆ, ਨਹੀਂ ਉਹ ਤੋਂ ਹੀ ਮੈਂ ਮਾਨਹਾਨੀ ਦਾ ਕੇਸ ਕਰਾਂਗਾ ਜੀ। ਉਹ ਸੀ ਐਮ ਸੀ ਇੱਥੋਂ ਦਾ, ਐਸੇ ਵਾਰਡ ਦਾ। ਉਹਦੇ ਨਾਲ ਜਿਹੜੀ ਮੇਰੀ ਟੀਮ ਦੇ ਵਿੱਚ ਸਭ ਤੋਂ ਜ਼ਿਆਦਾ ਮੈਨੂੰ ਜਦੋਂ ਅਰੈਸਟ ਦਾ ਪਤਾ ਲੱਗਿਆ, ਸਭ ਤੋਂ ਪਹਿਲਾਂ ਇਹ ਸੈਫੀ ਸਾਹਿਬ ਜੀ ਆਏ। ਇਹਨਾਂ ਨੇ ਫਿਰ ਉਹ ਕੀਤਾ ਜਦ ਜਦ ਆ ਚਾਰ ਸਵੇਰੇ ਦੱਸ ਕੇ ਔਰ ਧੂਰੀ ਤੋਂ ਬੰਦਾ ਅ, ਧਰਮਵੀਰ ਆਇਆ, ਜਿਹਨੇ ਨਾ ਸਾ- ਇਹਨਾਂ ਦੋਨਾਂ ਦੀ ਵਜ੍ਹਾ ਨਾਲ ਤੇ ਫਿਰ ਇਹ ਰਾਜਾ ਜੀ ਨੂੰ ਦੱਸਿਆ, ਇਹਨਾਂ ਨੇ ਮੈਨੂੰ ਫਿਰ ਉੱਥੋਂ, ਨਹੀਂ ਤਾਂ ਮੇਰੇ ਤੇ ਪਰਚਾ ਕਰ ਦੇਣਾ ਸੀ ਉਹਨਾਂ ਨੇ ਆਪਦੀ ਗਲਤੀ ਛੁਪਾਉਣ ਦੇ ਮਾਰੇ ਨੇ, ਪਰ ਇਹਨਾਂ ਦੀ ਵਜ੍ਹਾ ਦੇ ਨਾਲ ਹੋਇਆ।